ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਆਪਣੀ ਵਿਜ਼ਿਟ ਹੈਗੀ ਆ ਪਿੰਡ ਰਾਮਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦੇ, ਤਹਿਸੀਲ ਵੀ ਅੰਮ੍ਰਿਤਸਰ ਹੈ। ਬਾਈ ਮੰਗਣ ਆ ਚੁੱਕੇ ਜੀ। ਦੇਖੋ ਅੱਜ ਵੀ ਬਾਈ ਕੋਈ ਸੱਤ ਅੱਠ ਦੇ ਲਗਭਗ ਪਸ਼ੂ ਹੈਗੇ ਜੀ ਸੇਲ ਕਰਨ ਵਾਲੇ, ਤੇ ਆਓ ਹੁਣ ਬਾਈ ਜੀ ਨੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ, ਚੜ੍ਹਦੀ ਕਲਾ ਜੀ।
ਹੋਰ ਬਾਈ ਜੀ ਕਿੱਦਾਂ? ਚਲੋ ਬਾਬਾ ਟਾਈਮ ਲੱਗ ਗਿਆ ਸੀ।
ਐ ਫਿਰ ਇੱਕ ਤਾਂ ਬੰਦਾ ਨਹੀਂ ਹੈਗਾ ਤੇ ਇੱਕ ਡੰਗਰ ਦੋ ਚਾਰ ਜਿਹੜੇ ਆਉਂਦੇ ਆਉਂਦੇ ਉਹ ਨਾਲ ਪੱਕੇ ਪੁੱਕੇ ਗਾਹਕ ਜਿਹੜੇ ਡੇ ਡੂ ਜਾਏ ਉਹਨਾਂ ਨੂੰ ਦੇ ਦਈਦੇ ਆ।
ਹਾਂਜੀ ਹਾਂਜੀ, ਆ ਵੇਖ ਜਾਂਦੇ ਆ।
ਤੇ ਫਿਰ ਕਿਸੇ ਵੇਲੇ ਤੁਹਾਡਾ ਟਾਈਮ, ਕਿਸੇ ਵੇਲੇ ਸਾਡਾ ਨਹੀਂ, ਕਿ ਗਰਮੀ ਬੜੀ ਆ ਤੇ ਜ਼ਿਆਦਾ ਆਪਾਂ ਗਰਮੀ ਕਰਕੇ ਨਾ ਬਹੁਤੀ ਵਾਰੀ ਭੱਜ ਭੱਜੋ ਨਸ ਨਹੀਂ ਆਪਾਂ ਕਰਦੇ, ਦੋ ਚਾਰ ਡੰਗਰ ਰੱਖੀ ਦੇ, ਜੇ ਵੇਖਣਾ ਫੇਰ ਲੈ ਆਈਦੇ ਆ।
ਹਾਂ, ਗਰਮੀ ਬਹੁਤ ਆ। ਨਹੀਂ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਚਲੋ ਐਂ ਹੀ ਐਂ ਚੱਲੀ ਜਾਂਦਾ ਕੰਮ ਕਿ ਨਹੀਂ ਜੀ?
ਹਾਂਜੀ ਹਾਂਜੀ। ਤੇ ਬਾਕੀ ਤਾਂ ਮੈਂ ਬਹੁਤਾ ਜ਼ਿਆਦਾ ਗਾਹਕ ਹੀ ਤੇ ਨਾ ਬਹੁਤੇ ਜ਼ਿਆਦਾ ਡੰਗਰ ਹੀ ਬਾਹਰ, ਤੇ ਉਹਦੇ ਕਰਕੇ ਫਿਰ ਉਹਨਾਂ ਦਾ ਰੱਖੀਦਾ ਕੰਮ ਬਾਅਦ ਠੀਕ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ।
ਗਰਮੀ ਬੜੀ, ਕੀ ਕਰੀਏ, ਉਹ ਦੋ ਮਹੀਨੇ ਘੱਟ ਕਰ ਲਾਂਗੇ ਫਿਰ ਸਿਆਲ ਇਸੇ ਕੰਮ।
ਆ ਹਾਂਜੀ ਹਾਂਜੀ ਹਾਂਜੀ। ਅੱਜ ਭਾਜੀ ਫਿਰ
ਅੱਜ ਆਪਾਂ ਇੱਕ ਵੈੜ ਤੇ ਪੰਜ ਮਈਆਂ ਪਾਵਾਂਗੇ, ਦੋ ਝੋਟੀਆਂ ਮਾਲਵੇ ਦੀਆਂ ਆਈਆਂ ਉੱਥੋਂ ਤੇ ਬਾਕੀ ਦੋ ਤਿੰਨ ਇੱਧਰੋਂ ਲਈਆਂ, ਉਹ ਵੀ ਦੇ ਹੀ ਪੈਣੀਆਂ ਆਪਾਂ ਨੂੰ।
ਅੱਛਾ ਠੀਕ ਆ। ਹਾਂਜੀ ਠੀਕ ਆ। ਚਲੋ ਗਾਂ ਬਾਰੇ ਦੱਸੋ ਜੀ।
ਆ ਦੂਜਾ ਸੂਆ ਜਰਸੀ ਦਾ ਸੂਈ ਆ ਵੱਛੀ ਜੇ ਮਗਰ, ਦੁੱਧ ਹੁਣ ਵੈੜ ਕੋ ਚੌਦਾਂ ਪੰਦਰਾਂ ਕਿਲੋ ਹੋਊਗਾ।
ਸੂਈ ਹੈ ਜੀ? ਸੂਈ ਆ। ਆ ਵੱਛੀ ਨਾ ਜੀ। ਠੀਕ ਆ, ਖੋਲੋ ਖੋਲੋ ਜੀ।
ਹਾਂਜੀ ਹਾਂਜੀ, ਖੋਲ ਬਾਊ ਜੀ।
ਲਓ ਜੀ ਵੇਖੋ ਪਿਓਰ ਜਰਸੀ।
ਹਾਂਜੀ ਹਾਂਜੀ।
ਇਧਰੋਂ ਲਈ ਭਾਜੀ, ਉਧਰੋਂ ਆਈ ਇਹ?
ਨਹੀਂ, ਇੱਥੋਂ ਇੱਥੋਂ ਲਈ ਜੀ, ਇਹ ਇੱਥੋਂ ਲਈ ਜੀ।
ਇੱਥੋਂ ਲਈ, ਠੀਕ ਆ।
ਝੂਠ ਨਹੀਂ ਬੋਲਣਾ ਜੇ ਕੰਮ ਸੱਚ ਬੋਲਣਾ ਕਹਿ ਕੋਈ।
ਨਹੀਂ ਠੀਕ ਆ ਭਾਜੀ। ਲਓ ਵੇਖੋ ਜੀ ਗੱਲ। ਬਸ ਠੀਕ ਆ। ਆ ਜਾਓ ਜੀ, ਆ ਜਾਓ। ਚੁਆਈ ਜੋ ਵਧੀਆ ਬਿਲਕੁਲ ਹੈ ਜੀ।
ਇਹ ਸੀਲ ਹੈ, ਚਵਾਈ ਵਧੀਆ ਜੀ।
ਠੀਕ ਹੈ ਜੀ। ਚਲੋ ਹਾਂਜੀ,
ਮੁੱਲ ਜੋ ਮਰਜੀ ਮੰਗੇ ਸੰਦੀਪ ਜੀ, ਇਹਦਾ ਮੰਗੀਏ ਸੱਤਰ, ਇਹਦਾ ਮੰਗੀਏ ਪੈਂਹਠ, ਇਹਦਾ ਮੰਗੀਏ ਸੱਠ। ਹਾਂ ਤੇ ਨਾ ਇਹ ਪੰਤਾਲੀ ਹਜ਼ਾਰ ਦੀ ਦੇ।
ਪੰਤਾਲੀ ਹਜ਼ਾਰ ਦੀ। ਚਲੋ ਠੀਕ ਆ, ਬਿਲਕੁਲ ਜੀ।
ਆ ਦੂਜਾ ਸੂਆ ਝੋਟੀ ਸੰਦੀਪ ਜੀ, ਸੂਈ ਹੈ ਤਾਜੀ ਆ।
ਸੂਈ ਹੈ ਜੀ?
ਆ ਬੱਚਾ ਇਹਦਾ, ਇਹ ਸੂਈ ਹੈ ਬਾਈ ਤਰੀਕ ਦੀ, ਅੱਜ ਉਨੱਤੀ ਤਰੀਕ ਹੋਈ, ਜਿੰਨੇ ਦਿਨ ਹੋਏ ਲਾਏ ਤੇ।
ਆ ਬੱਚੇ ਜੀ। ਹਾਂਜੀ ਹਾਂਜੀ, ਠੀਕ ਆ,
ਅੱਜ ਵੀ ਦੁੱਧ ਚੌਦਾਂ ਪੰਦਰਾਂ, ਚੌਦਾਂ ਪੰਦਰਾਂ ਕਿਲੋ। ਕਹਿਣ ਵਾਲਾ ਨੀ, ਇੱਕ ਗੱਲ ਹੋਰ ਹੈ, ਜਿਹੜਾ ਕਿਹਾ ਨਾ ਉਹ ਹੋਊਗਾ ਸਾਡਾ, ਇਹ ਨਹੀਂ ਵੀ ਚੌਦਾਂ ਕਹਿੰਦੇ ਬਾਰਾਂ ਹੋਊਗਾ, ਚੌਦਾਂ ਕਹੇ ਚੌਦਾਂ ਹੋਊਗਾ, ਬਾਰਾਂ ਨਹੀਂ ਹੋਊਗਾ।
ਬਿਲਕੁਲ। ਬਾਹਰ ਨੂੰ ਬਿਲਕੁਲ ਜੀ।
ਲੀਟਰ ਮਾਰ ਕੇ ਖੜੇ ਕੋਈ।
ਖੋਲੋ ਜੀ।
ਹਾਂਜੀ ਹਾਂਜੀ।
ਲਓ ਜੀ ਵੇਖੋ ਕਰਾ ਨਹੀਂ ਇਹ ਉਧਰੋਂ ਆਈ ਮਾਲ ਹੈ ਜੀ।
ਹਾਂ, ਝੋਟੀ ਦੁੱਧ ਕਰੂ ਸੋਲਾਂ ਕਿਲੋ। ਹਾਂਜੀ ਹਾਂਜੀ, ਉਹ ਤੋਂ ਲੈਂਦੀਆਂ ਦੋਵਾਂ ਆ, ਨੀਲੀ ਦਾ ਵੀ ਇੱਕ ਇਹ ਦੋਵਾਂ ਉੱਧਰੋਂ ਲਿਆਂਦੀਆਂ।
ਲਓ ਬਸ ਠੀਕ ਆ।
ਇਹ ਦੇਹੀ ਬਣੀ ਬਾਕੀ ਸਾਰੇ।
ਵੇਖੋ ਪੂਰੀਆਂ ਵੱਡੀਆਂ ਝੋਟੀਆਂ ਨਾਲ ਪੂਰੀ ਪਾਲੀ ਹੋਈ ਝੋਟੀ ਆ। ਤੇ ਦੇਖੋ ਲੇਵਾ ਕਰੇ ਝੋਟੀ ਦਾ। ਵਾਹ
ਦੁੱਧ ਝੋਟੀ ਸੋਲਾਂ ਸਤਾਰਾਂ ਕਿਲੋ, ਸੋਲਾਂ ਸਤਾਰਾਂ ਕਿਲੋ। ਮੈਂ ਸੰਦੀਪ ਜੀ ਕੀਤਾ ਕੀ ਕੀਤਾ ਜੀ, ਕਹਿਣ ਨੂੰ ਭਾਵੇਂ ਵੀਹ ਕਿਲੋ ਕਹਿ ਦਈਏ, ਕੋਈ ਗੱਲ ਨਹੀਂ।
ਬਿਲਕੁਲ ਬਾਜੀ, ਬਿਲਕੁਲ ਸਹੀ। ਨਹੀਂ ਨਹੀਂ, ਆ ਜਾਓ ਅੱਜ। ਐਡੀ ਝੋਟੀ ਨੇ ਸੋਲਾਂ ਨੇ ਕੀਤਾ, ਫਿਰ ਭਾਜੀ ਕਿਹੜੀ ਕਰੂਗੀ?
ਹਾਂ, ਚੌਦਾਂ ਕਿਲੋ ਪੰਜਾਂ ਚੌਂ ਦੇ ਸੂਈ ਥੱਲੇ ਹੋਣੇ ਆ।
ਹਾਂਜੀ ਹਾਂਜੀ, ਬੰਦ ਹੋ ਜੀ।
ਹਾਂਜੀ,
ਚੌਦਾਂ ਕਿਲੋ ਵਾਲੀ ਪਸਮੀਆਂ ਨੇ, ਕੋਈ ਕਿਸੇ ਡੋਕਾ ਕਿਸੇ ਮੱਝ ਨੇ ਕਿਸੇ ਗਾਂ ਨੇ ਨਹੀਂ ਪਾਇਆ ਹੋਊਗਾ।
ਬਿਲਕੁਲ ਜੀ।
ਕੋਈ ਲੋਕੀ ਕਹਿ ਦੇ ਵੀ ਚੌਦਾਂ ਕਿਲੋ ਵਾਲੀਆਂ ਸੋਲਾਂ ਦੀ ਤੜ ਪਸਮਾਈ ਆ, ਪਰ ਆਉਂਦੀਆਂ ਸਾਡੇ ਕੋਲ ਵੀ ਆ, ਪਰ ਵੇਖ ਵੀ ਜਾਂਦੀਆਂ ਕਿੰਨੇ ਪਾਈਆਂ।
ਤਾਂ ਹਾਂਜੀ ਵੇ
ਸੰਦੀਪ ਜੀ, ਮੁੱਲ ਕਰਾਉਣਾ ਇਹਦਾ ਦੋ ਲੱਖ, ਮੁੱਲ ਕਰਾਉਣਾ ਡੇਢ ਲੱਖ, ਹਾਂ ਇਹਦੇ ਨਾਲ ਸਵਾ ਲੱਖ ਦੀ ਦੇ ਦਾਂਗੇ, ਇੱਕ ਲੱਖ ਤੇ ਪੰਜੀ ਹਜ਼ਾਰ ਦੀ ਝੋਟੀ।
ਹਾਂਜੀ, ਟਰੈਕਟਰ ਪੱਚੀ ਹਜ਼ਾਰ ਦੇ ਦਿਓ। ਚਲੋ ਨਹੀਂ, ਬਿ- ਬਿਲਕੁਲ ਬਿਲਕੁਲ ਹੈਗੀ।
ਵੇਲੇ ਝੋਟੀ ਕਿੱਡੀ ਸਾਂਭਦਿਆਂ ਵੀ ਇੰਨਾ ਇਹ ਇਹ ਨੀ ਵੀ ਪਰਾਲੀ ਦੇ ਬੰਨ ਕੇ ਸਾਂਭੀ ਗਈ ਆ।
ਨਹੀਂ ਨਹੀਂ, ਬਿਲਕੁਲ ਭਾਜੀ।
ਹਾਂ ਹਾਂ, ਨੀਲੀ ਪਿਓਰ ਨੀਲੀ ਦੇ ਚੌਗੀ ਹੈ ਮੂੰਹ ਸੰਦੀਪ ਜੀ।
ਧਿਆਨ ਨੀਲੀ ਜੀ। ਅੱਛਾ, ਪਹਿਲਾ ਸੂਆ।
ਪਹਿਲਾ ਸੂਆ, ਚਾਰ ਦੰਦ ਦੀ, ਉਹ ਕੱਟਾ ਜੇ ਸੂਈ ਦਾ ਚੌਦਾਂ ਪੰਦਰਾਂ ਕਿਲੋ।
ਵਾਹ ਜੀ, ਖੋਲੋ ਜੀ ਵੀ।
ਹਾਂਜੀ ਹਾਂਜੀ, ਦੁੱਧ ਝੋਟੀ ਕੋਲੋਂ ਗਿਆਰਾਂ ਕਿਲੋ ਬਾਰਾਂ ਕਿਲੋ ਠੰਡਾ ਹੋਊਗਾ ਪਾਣੀ ਵਰਗਾ।
ਪਹਿਲਾ ਸੂਆ, ਚਾਰ ਨੇ ਝੋਟੀ। ਠੀਕ ਆ, ਵੇਖੋ ਜੀ, ਪਿਓਰ ਨੀਲੀ, ਵੱਡੀ ਝੋਟੀ ਨਾਲੇ।
ਚਵਾਈ ਇੱਕ ਨੰਬਰ ਪਿਓਰ ਹੈ ਸੌ ਪਰਸੈਂਟ ਹੀ। ਹਾਂਜੀ, ਲੱਤਾਂ ਤੋਂ ਮੂੰਹ ਤੋਂ ਕੱਦ ਵੇਖ ਵੇਖ ਸਭ ਤੋਂ ਮੈਂ ਵੱਡੀ।
ਹਾਂ, ਬਸ ਠੀਕ ਹੈ ਜੀ। ਆ ਜਾਓ ਜੀ, ਆ ਜਾਓ। ਬਸ ਠੀਕ ਹੈ। ਹਾਂਜੀ ਬਾਈ ਜੀ, ਫਿਰ
ਵੇਖ ਲੈ ਸੰਦੀਪ, ਕੱਟੀ ਤੇ ਬਹੁਤ ਜ਼ਿਆਦਾ ਕੱਟੀ ਹੈ, ਸੂਆ ਚੋ ਕੇ ਵੀ ਕੱਟੀ ਜਿਵੇਂ ਮਰਜ਼ੀ ਵੇਖ। ਉਹਦੇ ਮੁੱਲ ਜੋ ਮਰਜ਼ੀ ਕਰਾ ਲਈਏ, ਮੁੱਲ ਮੁੱਲ ਕਰਾ ਲਈਏ ਡੇਢ ਲੱਖ, ਮੁੱਲ ਕਰਾ ਲਈਏ ਇੱਕ ਚਾਲੀ, ਮੁੱਲ ਕਰਾ ਲਈਏ ਇੱਕ ਪੈਂਤੀ, ਇੱਕ ਲੱਖ ਪੰਦਰਾਂ ਹਜ਼ਾਰ ਦੇ ਦਈਏ,
ਠੀਕ ਆ,
ਦਸ ਦੀ ਦੇ ਦਾਂਗੇ।
ਬਸ ਠੀਕ ਜੈ ਜੀ।
ਹਾਂ ਬਿਲਕੁਲ ਠੀਕ, ਹਿਸਾਬ ਬਹੁਤ ਹੈ ਸੰਦੀਪ ਤੇ ਚਵਾਈ ਆ, ਕੋਈ ਭੂ ਨਹੀਂ, ਕੋਈ ਛੱਟਾ ਨਹੀਂ, ਨਿਆ ਨਿਆਣਾ ਕਰੇ।
ਚੱਲਣ ਬਿਲਕੁਲ। ਨਹੀਂ ਨਹੀਂ, ਠੀਕ ਆ, ਚਲੋ ਠੀਕ,
ਜਿਹੜਾ ਦੁੱਧ ਦੱਸਿਆ ਗਿਆਰਾਂ ਬਾਰਾਂ ਕਿਲੋ ਦੁੱਧ ਠੰਡਾ ਹੋਊਗਾ, ਕੋਈ ਦੋ ਡੰਗ ਚੋਵੇ, ਕੋਈ ਦਸ ਡੰਗ ਚੋਵੇ ਆਪਣੇ ਘਰ।
ਬਸ ਠੀਕ ਹੈ, ਬਸ ਠੀਕ ਹੈ, ਚੱਲਣ ਦਿਓ।
ਆ ਵੀ ਮੈਂ ਤਾਜੀ ਸੂਈ ਹੈ ਜੀ, ਕੱਟਾ ਜੇ ਮਾਰਿਆ, ਦੁੱਧ ਕੋ ਨੌ ਦਸ ਕਿਲੋ ਹੋਊਗਾ।
ਹਾਂਜੀ, ਆ ਅੱਛਾ ਜੀ, ਲਓ ਜੀ, ਬਸ ਠੀਕ ਹੈ ਜੀ।
ਹਾਂਜੀ ਹਾਂਜੀ,
ਚੰਗੀ ਮੱਝ ਜੁੱਡੇ ਦੀ ਮਤਲਬ ਹਨਾ ਭਾਜੀ।
ਕੋਈ ਦੇ ਤੇ ਪਸੰਦ ਦੀ ਵਧੀਆ ਭਾਅ ਵੀ ਸਹੀ ਹੈ।
ਆ ਜਾ ਵੀਰੇ, ਆ ਜਾ, ਬਸ ਠੀਕ। ਚਲੋ ਹਾਂਜੀ,
ਮੁੱਲ ਵਾਲ ਕੋਈ ਨਹੀਂ ਸੰਦੀਪ, ਸੱਤਰ ਹਜ਼ਾਰ ਦੀ ਦੇ ਦਾਂਗੇ, ਹੋਰ ਹਜ਼ਾਰ ਦੋ ਹਜ਼ਾਰ ਦੋ ਹਜ਼ਾਰ ਛੱਡ ਦਾਂਗੇ, ਅਠਾਹਠ ਦੀ ਦੇ ਦਾਂਗੇ।
ਸੱਤਰ ਹਜ਼ਾਰ ਦੀ। ਚਲੋ ਅਠਾਹਠ ਦਾ ਠੀਕ। ਮੀਣੀ ਆ ਗਈ,
ਆ ਮੀਣੀ ਵਾਲੀ
ਗੱਬਣ ਹੈ ਜੀ।
ਗੱਭਣੇ ਤਿਆਰ, ਇਹ ਹੁਣ ਦੋ ਚਾਰ ਦਿਨ ਖੜ ਵੀ ਸਕਦੀ ਹੈ, ਸੂ ਵੀ ਸਕਦੀ ਪਹਿਲੋਂ। ਹਾਂਜੀ
ਚੰਗੀ ਵੱਡੀ ਮੱਝ ਹਨਾ ਭਾਜੀ।
ਨਹੀਂ, ਬਹੁਤ ਚੰਗੀ ਹੈ। ਬਾਕੀ ਉਹ ਬੰਦੇ ਇਹਦੇ ਦੁੱਧ ਚੌਦਾਂ ਪੰਦਰਾਂ ਕਿਲੋ ਦੇ ਦੀ ਨਹੀਂ, ਬਾਕੀ ਆਪਣਾ ਹਿਸਾਬ ਲਾ ਲਈ ਚੌਦਾਂ ਦਿਨਾਂ ਕਿ ਦਸ ਦਿਨਾਂ ਥਣਾਂ ਦੀ ਗਰੰਟੀ, ਦੁੱਧ ਦੀ ਕੋਈ ਗਰੰਟੀ ਕਿਉਂ ਜੀ, ਐਵੇਂ ਆਪਾਂ ਕੀ ਕੋਈ ਲਾਮਾ ਲਈਏ, ਫਾਇਦਾ ਕੋਈ ਨਹੀਂ ਨਾ ਸਿੰਘ ਜੀ ਹਾਂ, ਐਵੇਂ ਕਾਹਦਾ ਲਾਈ ਦੇ ਨਿੱਕਾ।
ਹਾਂਜੀ, ਬਾਅਦ ਜੀ ਬਾਅਦ, ਬਿਲਕੁਲ ਬਿਲਕੁਲ ਭਾਜੀ, ਬਿਲਕੁਲ ਜੀ। ਹਾਂ, ਸਿੰਘ ਹਿਲਦੇ ਤਾਂ ਭਾਜੀ? ਸਿੰਘ ਨਹੀਂ ਹਿਲਦੇ। ਲਓ ਜੀ, ਲੈ ਜਾਓ ਦੋ ਹਜ਼ਾਰ ਦਿਨ।
ਹਾਂਜੀ ਹਾਂਜੀ, ਲਾਏ ਨੇ ਉਹ ਆਂਹਦੇ ਪੰਜ ਕਿਲੋ ਦੇ ਪੂਰੇ ਹੁੰਦੇ ਆ, ਉਹ ਹੋ ਸਕਦਾ ਦੋ ਚਾਰ ਵੱਧ ਘੱਟ।
ਆ ਜਾ ਵੀਰੇ। ਬਸ ਠੀਕ ਹੈ, ਚਲੋ। ਹਾਂਜੀ
ਨਹੀਂ ਸੰਦੀਪ ਸਿੰਘ ਵੱਡੀ ਮੁੱਲ ਜੋ ਮਰਜ਼ੀ ਕਰ ਲਏ, ਨੱਬੇ ਪਚਾਨਵੇਂ ਜੋ ਮਰਜ਼ੀ ਕਰੀਏ, ਹਾਂ ਤੇਰਾ ਪਚਾਸੀ ਹਜ਼ਾਰ ਆ ਮੈਂ ਵੇਖੀ ਇੱਕ ਆ ਪਹਿਲਾਂ ਕੱਟੀ ਜੇ ਸੁੰਦੀ ਜੇ ਆ ਗੱਭਣ ਜੇ ਪੰਜਾਂ ਸਤਾਰਾਂ ਸੁੰਦੀ, ਵੇਖੋ ਜੇ ਕੁਆਲਿਟੀ ਵੇਖਿਓ ਵੀਰੇ।
ਹਾਂਜੀ, ਪਚਾਸੀ ਹਜ਼ਾਰ ਦੀ। ਚਲੋ ਠੀਕ ਆ। ਗੱਭਣ ਜੀ ਇਹ ਵੀ
ਆ ਵੇ ਚੋਲੋ, ਕੋਈ ਪਰਵਾਹ ਨਹੀਂ,
ਵਾਹ ਵੇ, ਸੀਲ ਆ ਬਾਜੀ ਪੂਰੀ ਹਨਾ।
ਨਾ ਕੋਈ ਗੱਲ ਨਹੀਂ ਜੇ, ਜਿੱਦਾਂ ਮਰਜ਼ੀ ਹੋਵੇ।
ਹੂੰ,
ਹੁਣੇ ਚੋਣ ਡਿਆ ਮੈਂ ਇਦਾਂ ਦੀ ਤੇ ਦਿਨ ਖੜਦੀ ਜੇ।
ਦੇਣ ਲੈ ਜੂ ਭਾਈ, ਜਾਣ ਪੰਦਰਾਂ ਦਾ ਲੈ ਜੂ ਘੱਟੋ।
ਹਾਂਜੀ ਹਾਂਜੀ, ਵੇਖ ਲਓ ਜੀ, ਕੋਈ ਦਿਨ ਪੰਦਰਾਂ ਲੈ ਜੇ, ਦਸ ਲੈ ਜੇ, ਜੋ ਕੁਝ ਕਹੀ ਹੋਵੇ ਹਨਾ, ਜੇ ਉਹਨਾਂ ਦੱਸੇ ਨਹੀਂ ਕੋਈ ਦਿਨ ਤੇ ਫਾਇਦਾ ਕੋਈ ਹਨਾ ਟਾਈਮ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਬਿਲਕੁਲ। ਲੈ ਉਹਨਾਂ ਦਾ, ਉਹਨਾਂ ਦਾ ਹੀ ਆ।
ਹਾਂਜੀ ਹਾਂਜੀ ਹਾਂਜੀ
ਆ ਜਾਓ ਜੀ, ਬਸ ਠੀਕ ਹੈ। ਹਾਂਜੀ ਬਾਈ ਜੀ, ਲਾਸਟ ਪੀਸ ਹੀ ਹੈ ਜੀ ਮੇਰਾ।
ਹਾਂਜੀ ਹਾਂਜੀ,
ਹਾਂਜੀ।
ਵੇਖ ਲੈ ਜੋ ਜੈ ਸਰੀਰ ਪਰ ਕੱਟੀ ਬਣੂ ਬੜੀ ਥੱਲਿਓ ਤੇ ਉਹਦਾ ਹੁਣ ਤਿਆਰ ਹੁੰਦੀ ਉਹਦੀ ਹੋ ਸਕਦਾ ਅੱਠਾਂ ਦਸਾਂ ਦਿਨ, ਪੰਦਰਾਂ ਬਾਅਦ ਪੰਦਰਾਂ ਦਿਨ ਲੈ ਜ਼ਿਆਦਾ ਦਿਨ ਨਹੀਂ ਲੈਂਦੀ।
ਹੂੰ,
ਉਹ ਤੂੰ ਤਾਂ ਢਿੱਲੀ ਆ, ਮੁਫਤ ਵਾਲਾ ਭਾਅ ਆ।
ਹਾਂਜੀ ਹਾਂਜੀ
ਵੇਖੀ ਆ ਜੇ ਝੋਟੀ ਜੇ ਸੱਠ ਦੀ ਵੇਚਦੀ ਆ, ਪੈਂਹਠ ਦੀ ਵੇਚਦੀ ਆ, ਮੈਨੂੰ ਪਤਾ ਤੇ ਆਪਣੇ ਕੋਲ ਬੰਦਾ ਬੰਦਾ ਹੈਗਾ ਜਾਂ ਦੋ ਪਰੇ।
ਹਾਂਜੀ,
ਹਾਂ ਤੇਰਾ ਪਚਵੰਜਾ ਹਜ਼ਾਰ ਦੀ ਭੈ ਜੀ, ਸਾਰੇ ਸੂਏ ਦੀ ਸਾਂਭ ਨਹੀਂ ਪਚਵੰਜਾ ਹਜ਼ਾਰ ਦੀ, ਸੂਆ ਸਾਰਾ ਚੋ ਕੇ ਚਾਲੀ ਪੰਤਾਲੀ ਹਜ਼ਾਰ ਦੀ ਗੱਲ।
ਨਹੀਂ ਠੀਕ ਆ। ਮੈਂ ਬਿਲਕੁਲ ਬਿਲਕੁਲ ਬਾਈ ਜੀ, ਬਿਲਕੁਲ ਕੁਛ ਵੀ ਨਹੀਂ ਆਉਂਦਾ ਪਚਨ ਚ। ਨਾ ਨਾ, ਬਿਲਕੁਲ। ਦੇਖੋ ਜੀ, ਆਹ ਪਸ਼ੂ ਬਾਈਆਂ ਕੋਲ ਜੀ, ਪਰ ਆਓ ਵੇਖੋ, ਚੈੱਕ ਕਰਕੇ ਆਦਾ ਹਨਾ ਬਾਈ ਜੀ।
ਤਸੱਲੀ ਕਰਕੇ ਖੜੋ ਜੀ, ਇਹ ਨਹੀਂ ਲੋਕਾਂ ਨੂੰ ਵੀ ਥਣਾਂ ਦੀ ਗਰੰਟੀ ਨਾਲ ਦੁੱਧ ਦੀ ਗਰੰਟੀ ਹੋਊਗੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ।
ਹਾਂਜੀ, ਥਣਾਂ ਕੱਲਿਆਂ ਦੀ ਗਰੰਟੀ ਨਹੀਂ, ਦੁੱਧ ਦੀ ਵੀ ਨਾਲ ਹੀ ਗਰੰਟੀ ਆ।
ਹਾਂਜੀ ਹਾਂਜੀ, ਬਸ ਜੀ, ਬਸ ਬਸ
ਹਾਂ, ਜੇ ਕੋਈ ਭੈਣ ਭਰਾ ਆਪਣੀ ਤਸੱਲੀ ਕਰਕੇ ਖੜੇ, ਜੇ ਨਹੀਂ ਸਾਡੇ ਤਬਾਰ ਹੈ ਤਾਂ ਕੋਈ ਲੈ ਜੇ, ਤਬਾਰ ਹੈ ਤਾਂ ਸਾਡੇ ਖੜੇ, ਕੋਈ ਗੱਲ ਨਹੀਂ, ਤਬਾਰ ਬਣਾਏ, ਤਬਾਰ ਬਣਾ ਕੇ ਰੱਖਾਂਗੇ।
ਬਸ ਜੀ ਬਸ, ਬਿਲਕੁਲ ਬਾਈ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਦੋਂ ਕੋਈ ਨਾ ਕਰੂ ਤਬਾਰ ਫਿਰ ਹਟ ਜਾਂਗੇ।
ਹਾਂ, ਹਟ ਜਾਂਗੇ ਬਿਲਕੁਲ ਜੀ।
ਹਾਂ, ਕੋਈ ਗੱਲ ਨਹੀਂ।
ਹਾਂਜੀ,
ਬਾਕੀ ਪਿੰਡ ਆਪਣਾ ਰਾਮਪੁਰਾ, ਜ਼ਿਲ੍ਹਾ ਵੀ ਆਪਣਾ ਅੰਮ੍ਰਿਤਸਰ ਹੈ, ਤਹਿਸੀਲ ਵੀ ਆਪਣੀ ਅੰਮ੍ਰਿਤਸਰ ਹੈ। ਫੋਨ ਨੰਬਰ ਅਠਾਨਵੇਂ ਸੱਤ ਇੱਕੀ ਤਿਰਾਸੀ ਜ਼ੀਰੋ ਤੇਰਾਂ, ਇਕਿਆਸੀ ਚਾਰ ਬਾਹਠ ਨੱਬੇ ਦਸ ਤੇਰਾਂ, ਦੋਵੇਂ ਨੰਬਰ ਆਪਣੇ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।